ਪੰਜਾਬ ਦੇ ਜ਼ਿਲ੍ਹਾ ਮਾਨਸਾ ਦੀ ਤਹਿਸੀਲ ਬੁਢਲਾਡਾ ਦੇ ਅਖੀਰਲੇ ਪਿੰਡ ਨੇ ਲੱਖੀਵਾਲ, ਸਰਦਾਰੇ ਵਾਲਾ, ਬੀਰੇ ਵਾਲਾ, ਡੋਗਰਾ, ਬਾਹਮਣ ਵਾਲਾ ਤੇ ਰਿਉਂਦ ਕਲਾਂ, ਜਿਹੜੇ ਕਿ ਪੰਜਾਬ ਦੇ ਇੱਕ ਤਾਰੀਖੀ ਤੇ ਇਤਿਹਾਸਕ ਪਿੰਡ ਨੇ। ਆਖਿਆ ਜਾਂਦਾ ਕਿ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹਨਾਂ ਪਿੰਡਾਂ ਦੇ ਵਿੱਚ ਮੁਸਲਮਾਨ ਅਤੇ ਡੋਗਰ ਭਾਈਚਾਰੇ ਦੇ ਲੋਕ ਰਿਹਾ, ਤੇ ਅੱਜ ਵੀ ਇਧਰੋਂ ਉੱਜੜ ਕੇ ਲਹਿੰਦੇ ਪੰਜਾਬ ਦੇ ਵਿੱਚ ਗਏ ਡੋਗਰ ਭਾਈਚਾਰੇ ਦੇ ਲੋਕ ਆਪਣੇ ਪਿੰਡਾਂ ਨੂੰ ਬਹੁਤ ਜ਼ਿਆਦਾ ਯਾਦ ਕਰਦੇ ਨੇ। ਪਹਿਲਾਂ ਦੇਖੋ ਇਹ ਇੱਕ ਵੀਡੀਓ।
ਹਾਂਜੀ।
ਤੇ ਅਸੀਂ ਚੜ੍ਹਦੇ ਪੰਜਾਬ 'ਚ ਸਾਡਾ ਪਿੰਡ ਹੈਗਾ ਰਤੀਏ ਲਾਗੇ ਬਾਹਮਣ ਵਾਲਾ।
ਬਾਹਮਣ ਵਾਲਾ।
ਮੇਰੀ ਦਾਦੀ ਦਾ ਪਿੰਡ ਹੈ ਬੁਢਲਾਡਾ।
ਬੁਢਲਾਡਾ।
ਤੇ ਇਹ ਇਹ ਬਾਰਾਂ ਤੋਂ ਪੰਦਰਾਂ ਪਿੰਡ ਸਾਡੇ ਡੋਗਰਾਂ ਦੇ ਸੀ। ਚਾਣਕ, ਬਾਦਲਗੜ੍ਹ, ਬੋਹਾ, ਬੁਢਲਾਡਾ, ਬੀਰੇ ਵਾਲਾ, ਸਰਦਾਰੇ ਵਾਲਾ, ਲੱਖੀਵਾਲ, ਗੰਡੂਆਂ, ਤਾਲ ਵਾਲਾ।
ਹਾਂ।
ਦੋਸਤੋ, ਇਹਨਾਂ ਪਿੰਡਾਂ ਦੇ ਵਿੱਚ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਅਤੇ ਇਤਿਹਾਸਕ ਇਮਾਰਤਾਂ ਅੱਜ ਵੀ ਮੌਜੂਦ ਨੇ, ਜਿਨ੍ਹਾਂ ਨੂੰ ਦੇਖ ਕੇ ਉਸ ਸਮੇਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ। ਤੇ ਅੱਜ ਮੈਂ ਵੀ ਇਹਨਾਂ ਇਤਿਹਾਸਕ ਇਮਾਰਤਾਂ ਦੇ ਦਰਸ਼ਨ ਕਰਨ ਦੇ ਲਈ ਰਿਉਂਦ ਕਲਾਂ ਦੇ ਵਿੱਚ ਗਿਆ। ਸੁਣਿਆ ਕਿ ਇਹਨਾਂ ਇਮਾਰਤਾਂ ਦੀ ਜਿਹੜਾ ਸਾਂਭ ਸੰਭਾਲ ਦਾ ਕੰਮ ਹੈ, ਉਹ ਪੰਜਾਬ ਦੇ ਵਕਫ ਬੋਰਡ ਵੱਲੋਂ ਕੀਤਾ ਜਾਂਦਾ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਫਿਰ ਇੱਕ ਵਾਰ ਉੱਨੀ ਸੌ ਛਿਆਹਠ ਦੇ ਵਿੱਚ ਮੁਸਲਿਮ ਅਤੇ ਡੋਗਰ ਭਾਈਚਾਰੇ ਦੇ ਇਹਨਾਂ ਪਿੰਡਾਂ ਨੂੰ ਆਪਸ ਦੇ ਵਿੱਚ ਵੰਡ ਦਿੱਤਾ ਜਾਂਦਾ। ਇਹਨਾਂ ਬਾਰਾਂ ਪਿੰਡਾਂ ਦੇ ਵਿੱਚ ਕੁਝ ਕੁ ਪਿੰਡ ਪੰਜਾਬ ਦੇ ਵਿੱਚ ਰਹਿ ਜਾਂਦੇ ਨੇ ਅਤੇ ਕੁਝ ਕੁ ਹਰਿਆਣੇ ਦੇ ਵਿੱਚ ਚਲੇ ਜਾਂਦੇ। ਪੁਰਾਣੇ ਸਮਿਆਂ ਦੇ ਵਾਂਗ ਇਹਨਾਂ ਪਿੰਡਾਂ ਦੀਆਂ ਸੱਥਾਂ ਅੱਜ ਵੀ ਕਾਇਮ ਨੇ। ਲੋਕ ਇੱਕ ਦੂਜੇ ਨਾਲ ਬਹਿੰਦੇ ਉੱਠਦੇ ਨੇ ਤੇ ਇੱਕ ਦੂਜੇ ਦੇ ਦੁੱਖ ਸੁੱਖ ਸਾਂਝੇ ਕਰਦੇ ਨੇ। ਉੱਨੀ ਸੌ ਵੀਹ ਦੇ ਵਿੱਚ ਬੀਰੇ ਵਾਲੇ ਡੋਗਰਾਂ ਤੋਂ ਇੱਕ ਮਹਾਨ ਸ਼ਹੀਦ ਹੁੰਦਾ, ਜਿਹਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਏਗਾ। ਤੇ ਇਸ ਮਹਾਨ ਸੂਰਮੇ ਨੂੰ ਕੌਣ-ਕੌਣ ਜਾਣਦਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਅਤੇ ਆਪਣੇ ਪੇਜ Dharmi Kulrian ਨੂੰ ਫੋਲੋ ਜਰੂਰ ਕਰਨਾ, ਤਾਂ ਕਿ ਦੋਸਤੋ ਅਸੀਂ ਅੱਗੇ ਤੇ ਵੀ ਤੁਹਾਡੇ ਲਈ ਇਹੋ ਜਿਹੀਆਂ ਵੀਡੀਓ ਲੈ ਕੇ ਆਈਏ। ਧੰਨਵਾਦ।